ਅਰੇ ਦਾ ਕੈਮਰਾ ਮਾੜਾ ਜਿਹਾ ਬੰਦ। ਅੱਛਾ, ਨਾ ਮੂਹਰਾ ਹੈ ਵੀ ਬੰਤੇ ਹੈ। ਲੈ ਭਾਈ, ਸੁਣੋ ਭਾਈ, ਜਿਸਕਾ ਕੰਮ ਉਸੀ ਕਾ ਸਾਜੋ, ਤਮੇ ਨਾ ਨੱਠ ਨੱਠ ਕੇ ਮੂਹਰੇ ਲੱਗੇ ਕਰੋ, ਠੀਕ ਹੈ? ਉਹਨੂੰ ਲੱਗਣ ਦੇ ਕਰੋ, ਮੈਨੂੰ ਪਤਾ ਬੋਲੀਆਂ ਦੇਖੋ ਕਿਹੜੇ ਰਸ ਪਰ ਆਈ। ਓ ਮੇਰੇ ਯਾਰ, ਸਾਜ਼ ਪਿੱਛੇ ਵਜਾ ਲੈ, ਅੱਗੇ ਵਜਾ ਲੈ, ਕਿਆ ਫਰਕ ਹੈ ਇਸਮੇਂ? ਲੈ ਜੀ, ਓ ਵੀਰੋ, ਪਹਿਲਾਂ ਰਾਮਲੀਲਾ ਹੋਈ ਕਰਦੀਆਂ ਸ਼ਹਿਰਾਂ ਮਾ ਬਹੁਤ ਦੱਬ ਕੇ। ਸੁਣੋ ਵੀਰੋ, ਰਾਮਲੀਲਾ ਸ਼ਹਿਰਾਂ ਕੇ ਵਿੱਚ ਆਮ ਹੀ ਹੋਈ ਕਰਦੀਆਂ। ਸੁਣੋ ਵੀਰ ਜੀ, ਰਾਮਲੀਲਾ ਉਹ ਬਈ ਮਹੀਨਾ ਮਹੀਨਾ, 10-10 ਦਿਨ, 20-20 ਦਿਨ ਰਾਮਲੀਲਾ ਚੱਲੀ ਕਰਦੀ। ਉਹ ਵੀਰੋ, ਜਿਸਕਾ ਕੰਮ ਹੈ ਉਸੀ ਨੂੰ ਸੋਝਾ ਹੋਰ ਬਣ ਜਾਂਦਾ ਹੈ। ਲੈ ਬਾਈ ਜੀ, ਉਹ ਵੀਰੋ, ਰਾਮਲੀਲਾ ਉੱਥੇ ਪਹੁੰਚ ਗਈ। ਹਨੂਮਾਨ ਦਾ ਰੋਲ ਆਇਆ ਵਾ। ਜਿਹੜਾ ਬੰਦਾ ਹਨੂਮਾਨ ਬਣਾਇਆ ਤਾਂ ਨਾ, ਉਹ ਬਿਮਾਰ ਹੋ ਗਿਆ। ਉਹ ਬਿਮਾਰ ਹੋ ਗਿਆ। ਜਦ ਬਿਮਾਰ ਹੋ ਗਿਆ, ਉਹ ਕਹਾ, ਯਾਰ, ਇਹ ਤਾਂ ਕੰਮ ਹਨੂਮਾਨ ਜੀ ਕਾ ਵੀ ਅਸ਼ੋਕ ਵਾਟਿਕਾ ਮਾ ਜਾਣਾ, ਉੱਥੇ ਅੰਬ ਪੱਟਣੇ, ਉਹ ਪੇਡੇ ਪੱਟਣੇ ਹੈ। ਆਰ ਉਹਨੂੰ ਫਿਰ ਕੋਈ ਨਹੀਂ, ਕੋਈ ਨਹੀਂ। ਤਾਂ ਵੀਰੋ, ਜਦ ਫਿਰ ਇੱਕ ਭਾਨਾ ਹਲਵਾਈ ਫੜ ਲਿਆ ਦੁਕਾਨ ਪਰ ਤੇ ਮੋਟਾ ਹੀ ਤਾ ਸੋਹਣਾ। ਜਾਂ ਭਾਨਾ ਹਲਵਾਈ ਫੜ ਲਿਆ, ਉਹਨੂੰ ਕਹਾ, ਇੱਕ ਕੰਮ ਕਰਨਾ ਤੈਂ, ਬਸ ਥੋੜਾ ਜਿਹਾ ਕੰਮ ਹੈ, ਅੱਜ ਅੱਜ ਦਾ ਰੋਲ ਪੂਰਾ ਕਰ ਦੇ ਰਾਮਲੀਲਾ ਮਾ। ਕਹਾ, ਠੀਕ ਹੈ ਮਹਾਰਾਜ। ਕਹਾ, ਤੈਂ ਕਿਆ ਕਰਨਾ, ਸੀਤਾ ਕੇ ਬਾਗ ਮਾ ਵਾਟਿਕਾ ਮਾ ਜਾਣਾ ਤੈਂ, ਉਤੇ ਬਾਅਦ ਮਿਲ ਜੁਲ ਕੇ ਫਿਰ ਤੇ ਉੱਥੇ ਵਿਨਾਸ਼ ਕਰਨਾ, ਅੰਬ ਪੱਟਣੇ ਹੈ, ਪੇਡੇ ਪੱਟਣੇ ਆ, ਦਰਖਤ। ਵਾ ਫਿਰ ਰਾਵਣ ਦਾ ਪੁੱਤ ਆਊਗਾ ਅਕਸ਼ੇ ਕੁਮਾਰ, ਤਾਂ ਉਹਨੂੰ ਮਾਰ ਦੀ। ਵਾ ਫਿਰ ਉਤੇ ਬਾਅਦ ਰਾਵਣ ਦਾ ਪੁੱਤ ਆਊਗਾ ਇੰਦਰਜੀਤ, ਜਿਹਨੂੰ ਮੇਘਨਾਥ ਕਹਾ, ਵਾ ਤੈਨੂੰ ਬੰਨ੍ਹ ਕੇ ਲੈ ਜੂਗਾ, ਤੈਨੂੰ ਫਿਰ ਰਾਵਣ ਪਾ ਲੈ ਜੂਗੇ। ਵਾ ਇਹ ਬਾਤਾਂ ਗੱਲਾਂ ਤੋਂ ਕਹੀ ਜਾਈਂ ਵੀ ਮੈਂ ਤਾਂ ਰਾਮ ਕਾ ਦੂਤ ਹੈ, ਦੂਤ। ਕਹਾ, ਠੀਕ ਹੈ ਮਹਾਰਾਜ। ਸਾਰਾ ਸਮਝਾ ਦਿਆ, ਸਮਝਾ ਦਿਆ। ਜਿਸ ਟਾਈਮ ਹਨੂਮਾਨ ਜੀ ਨੇ ਰੋਲ ਹਨੂਮਾਨ ਕਾ ਕਰ ਰਿਹਾ, ਵਾਟਿਕਾ ਮਾ ਚਲੇ ਗਿਆ, ਅਸ਼ੋਕ ਵਾਟਿਕਾ ਮਾ। ਤਾਂ ਸੀਤਾ ਮਾਤਾ ਨੂੰ ਮਿਲਿਆ ਜਾ ਕੇ ਉਤਰੀਓਂ। ਉਤੇ ਬਾਅਦ ਉਹਨੇ ਉੱਥੇ ਪੇਡੇ ਪੱਟਣੇ ਸ਼ੁਰੂ ਕਰ ਦਿੱਤੇ। ਇਸ ਪਤਾ ਰਾਵਣ ਨੂੰ ਲੱਗ ਗਿਆ ਵੀ ਕਿਹੋ ਜਿਹਾ ਰਾਮ ਕਾ ਦੂਤ, ਰਾਮ ਕਾ ਬਾਂਦਰ ਭੇਜੇ ਹੋਇਆ ਵਾ ਜਿਹਨੇ ਵਿਨਾਸ਼ ਕਰ ਦਿਆ। ਉਹਨੇ ਆਪਣੇ ਅਕਸ਼ੇ ਕੁਮਾਰ ਪੁੱਤ ਨੂੰ ਕਿਹਾ ਵੀ ਜਾ, ਅਕਸ਼ੇ ਕੁਮਾਰ ਬੰਨ੍ਹ ਕੇ ਲਿਆ ਉਸ ਨੂੰ।
ਉਹ ਵੀਰੋ, ਹਨੂਮਾਨ ਨੇ ਅਕਸ਼ੇ ਕੁਮਾਰ ਵੀ ਮਾਰ ਦਿਆ। ਜੇ ਮਾਰ ਦਿਆ, ਰਾਵਣ ਨੂੰ ਪਤਾ ਲੱਗਿਆ ਵੀ ਐਡਾ ਬਲੀ ਮੇਰਾ ਪੁੱਤ ਮਾਰ ਦਿਆ। ਬਾਬੇ ਇੰਦਰਜੀਤ ਕਹਿਣ ਲੱਗਿਆ, ਮੇਘਨਾਥ ਪਿਤਾ ਜੀ ਮੈਨੂੰ ਭੇਜ। ਤਾਂ ਇੰਦਰਜੀਤ ਬਹੁਤ ਬਲੀ ਦਾ। ਤਾਂ ਇੰਦਰਜੀਤ ਨੇ ਹਨੂਮਾਨ ਬੰਨ ਲਿਆ ਜਾ ਕੇ, ਬੇੜੀਆਂ ਲਾ ਕੇ ਲਿਆਈ। ਜੇ ਬੇੜੀਆਂ ਲਿਆ ਕੇ ਲੈ, ਰਾਵਣ ਇਸ ਤਰ੍ਹਾਂ ਗੱਦੀ ਕੇ ਉੱਪਰ ਬੈਠਿਆ, ਹਨੂਮਾਨ ਤਲਾ ਬਿਠਾ ਲਿਆ, ਬਿਠਾ ਕੇ ਇਸ ਤਰ੍ਹਾਂ ਖੜਾ ਕਰ ਲਿਆ, ਬੇੜੀਆਂ ਪਾਈ ਦੀਆਂ। ਤਾਂ ਫਿਰ ਰਾਵਣ ਪੁੱਛਾ, ਕੌਣ ਹੈ ਤੂੰ, ਕਿਸਨੇ ਭੇਜਿਆ? ਉਹ ਨਹੀਂ ਬੋਲਦਾ ਹੈ। ਆ ਕਹਾ, ਕੌਣ ਹੈ ਤੂੰ? ਰਾਵਣ ਨੇ ਦੱਬ ਕੇ ਮਾਰੀ ਬਹੁਤ। ਕੌਣ ਹੈ ਤੂੰ? ਕਹਾ ਜੀ ਮੈਂ ਤਾਂ ਭਾਨਾ ਹਲਵਾਈ। ये बात है जिसका काम है उसी में साझा, हरेक ना मुंह लगे करो ना पीछे लगे करो, ठीक है भाई। मैं इन्ने कहना था भी मैं राम का दूत है हनुमान, काम तो इन्ने ही था, ज्यादा तो नहीं था। चलो फिर आगे पीछे। ਸਿੱਧੀ ਮਾਰ। ਓ ਰਾਮ ਆਖਦਾ ਵੀਰ ਜੀ ਗੱਲ ਸੁਣ ਲੈ, ਪਾਸ ਰਹੀ ਤੂੰ ਸਗੀ ਭਰਜਾਈ ਕੇ ਜੀ। ਰਾਮਚੰਦਰ ਨੇ ਲక్ష్ਮਣ ਬੁਲਾ ਲਿਆ, ਲక్ష్ਮਣ ਨੂੰ ਕਹਿ ਰਿਹਾ ਬੁਲਾ ਕੇ ਆਪਣੇ ਭਾਈ, ਪਾਸ ਰਹੀ ਤੂੰ ਸਗੀ ਭਰਜਾਈ ਕੇ। ਉਹ ਯੋਧਾ ਇਸਤਰੀ ਬੈਠ ਗਈ ਜਿੱਦ ਕਰਕੇ, ਬੋਲ ਮੰਨਣੇ ਪੈ ਗਏ ਲੜਾਈ ਕੇ। ਹੁਣ ਪੱਟੂਗੀ ਜਨਕ ਕੀ ਜਾਈ ਹੈ।
ਆਸਾਰਾਮ ਕਹਿੰਦਾ ਬੈਠੇ ਜੰਗਲਾਂ ਮਾ, ਵਚਨ ਮੰਨ ਲੈ ਦੇ ਸਗੀ ਮਾਈ ਕੇ, ਵਚਨ ਮੰਨ ਲੈ ਦੇ ਸਗੀ ਮਾਈ ਕੇ ਜੀ। अरे भाई, क्या हो गया यार? ਕਿਉਂ ਰੌਲਾ ਪਾਇਆ? ਫਿਰ ਕਿਆ ਕਿਹਾ? ਜਦ ਰਾਮਚੰਦਰ ਕਹਿਣ ਲੱਗਿਆ, ਵੀਰੋ, ਓ ਵੀਰ, ਤੂੰ ਸਗੀ ਭਰਜਾਈ ਕੇ ਪਾਸ ਰਹੀਂ, ਮੈਂ ਇਸ ਪੰਛੀ ਨੂੰ ਫੜ ਕੇ ਲਿਆਵਾਂ। ਆਹਾ, ਓ ਵੀਰੋ, ਕਹਾ ਉਸੀ ਵਕਤ ਮਾ ਰਾਮ ਜੀ ਤਿਆਰ ਹੋ ਗਏ ਚੰਦਰ ਬਾਣ ਨੂੰ, ਜਦੀ ਸਹਾਰਦਾ ਜੀ। ਉਸ ਰਿਸ਼ੀ ਨੇ ਤੀਸਰੇ ਜਿੱਤ ਲਿਆ ਤਾਂ ਸਭੇ ਯੋਧਿਆਂ ਨੂੰ ਧਰਤੀ ਮਾ ਤਾਰ ਦਿੱਤਾ। ਗੈਲ ਰਲ ਕੇ ਪੰਛੀ ਕੀ ਬਾਣ ਮਾਰਿਆ, ਉਹ ਪੰਛੀ ਰਾਮ ਰਾਮ। ਬੈਠੀ ਸੀਤਾ ਕੇ ਕੰਨ ਮਾ ਆਵਾਜ਼ ਪੈ ਗਈ, ਪਾਸਾ ਲੱਗਿਆ ਤਾਂ ਉੱਥੇ ਨਾਰਕ। ਆਸਾਰਾਮ ਕਹਿੰਦਾ, ਸੀਤਾ ਬੈਣ ਪਾਵੈ, ਉਹ ਬਾਜਾ ਵੱਜ ਗਿਆ ਅੱਜ। ਯਾਰ ਰਾਮ ਰਾਮ ਕਾ ਬਾਜਾ ਆਇਆ, ਸੀਤਾ ਕੇ ਕੰਨਾਂ ਮਾ ਆਵਾਜ਼ ਪੈ ਗਈ। ਆਹਾ, ਸੀਤਾ ਕਿਆ ਕਹਿਣ ਲੱਗ ਰਹੀ ਹੈ ਬਾਈ ਲక్ష్ਮਣ ਨੂੰ? ਫਿਰ ਲక్ష్ਮਣ ਨੂੰ ਕਹਿ ਰਹੀ ਹੈ ਸੀਤਾ, ਹਾਂ, ਸਿੱਧੀ ਗੱਲ।
ਓ ਸੀਤਾ ਆਖਦੀ, ਲਛਮਣਾ ਗੱਲ ਸੁਣ ਲੈ, ਬਚਨ ਮੰਨ ਲੈ ਸਗੀ ਭਰਜਾਈ ਕੇ ਜੀ। ਲక్ష్ਮਣ ਨੂੰ ਕਹਿ ਰਹੀ ਹੈ ਸੀਤਾ, ਬਚਨ ਮੰਨ ਲੈ ਸਗੀ ਭਰਜਾਈ। ਓ ਜਿਸ ਕਰਕੇ ਮੈਂ ਘਰਾਂ ਦੇ ਭੇਜ ਦਿਆ ਤਾ, ਮੇਰੇ ਫੁੱਟੇ ਐ ਕਰਮ ਲੜਾਈ ਕੇ ਜੀ। ਓ ਵੀਰ ਤੇਰੇ ਨੂੰ ਦੁੱਖੜੇ ਪੈ ਗਏ ਐ, ਉੱਥੇ ਚੱਲਦੇ ਨੀ ਕਰੰਟ ਦਵਾਈ ਕੇ ਜੀ। ਓ ਆਸਾ ਰਾਮ ਕਹਿੰਦਾ ਮੈਂ ਤਾਂ ਰੰਡੀ ਹੋ ਗਈ, ਦੁੱਖ ਸੁਣ ਲੈ ਜਨਕ ਕੀ ਜਾਈ ਕੇ ਜੀ, ਦੁੱਖ ਸੁਣ ਲੈ ਜਨਕ ਕੀ ਜਾਈ ਕੇ ਜੀ। ਜਾ, ਤੇਰੇ ਵੀਰ ਮੁਸੀਬਤ ਕੇ ਵਿੱਚ ਹੈ, ਜਾ ਆਪਣੇ ਵੀਰ ਕੀ ਖਬਰ ਲੈ ਕੇ ਆ। ਲక్ష్ਮਣ ਨੂੰ ਕਹਿ ਰਹੀ ਹੈ। ਲక్ష్ਮਣ ਕਿਆ ਬੋਲ ਕੇ ਕਹਿ ਰਿਹਾ ਬਾਈ? ਜਵਾਬ ਲక్ష్ਮਣ ਦਾ। ਓ ਲక్ష్ਮਣ ਆਖਦਾ, ਸੀਤਾ ਨੂੰ ਗੱਲ ਸੁਣ ਲੈ, ਨਾਲੇ ਮੰਨ ਲੈ ਵਚਨ ਹਮਾਰਾ। ਓ ਤਿੰਨੇ ਲੋਕ ਔਰ 14 ਭਵਨ ਕੇ ਵਿੱਚ ਓ ਦਿਖਦਾ ਨਿਆਰਾ ਨਿਆਰਾ। ਓ ਸੱਤੇ ਦੀ ਵਾਰ ਨੌ ਖੰਡ ਕੇ ਵਿੱਚ ਫੇਰ ਉਸੀ ਕੇ ਨਾਮ ਕੀ ਮਾਲਾ। ਓ ਆਸਾਰਾਮ ਕਹੇ ਮਾਰੂ ਕੌਣ ਉਸ ਨੂੰ, ਉਹਦਾ ਜੱਗ ਕੇ ਰਚਾਉਣੇ ਵਾਲਾ, ਉਹਦਾ ਜੱਗ ਕੇ ਰਚਾਉਣੇ ਵਾਲਾ। ਆਹ ਕਰਦਿਆਂ ਵਚਨ ਨਿਰਾਲਾ, ਕੌਣ ਮਾਰੂ ਰਾਮਚੰਦ ਨੂੰ, ਉਹ ਤਾਂ ਜੱਗ ਕੇ ਰਚਾਉਣੇ।
ਸਾਹਮਣੇ ਨੂੰ। ਓ ਮੇਰੇ ਰੂਪ ਨੂੰ ਦੇਖ ਕੇ ਡੁੱਲ ਗਿਆ ਤੂੰ, ਫਿਰੈ ਕਦੀ ਕਾ ਸੰਗ ਕਮਾਮਣੇ ਨੂੰ। ਕਹਾ ਮੇਰੇ ਰੂਪ ਨੂੰ ਦੇਖ ਕੇ ਡੁੱਲ ਫਿਰੈ ਕਦੀ ਕਾ ਸੰਗ ਕਮਾਮਣੇ ਨੂੰ। ਓ ਕਾਮ ਕ੍ਰੋਧ ਕੇ ਬਾਣ ਨੂੰ ਚੱਕ ਲਿਆ ਤੈਂ, ਤੂੰ ਤਾਂ ਫਿਰਦਾ ਏ ਉਸ ਨੂੰ ਚਲਾਮਣੇ ਨੂੰ। ਓ ਆਸਾ ਰਾਮ ਕਹਿੰਦਾ ਰਾਮ ਚੰਦ ਮਰ ਜਾ, ਓ ਤੂੰ ਤਾਂ ਫਿਰਦਾ ਏ ਮਨੂੰ ਪਰਨਾਮਣੇ ਨੂੰ। ਆਸਾ ਰਾਮ ਕਹਿੰਦਾ ਰਾਮ ਚੰਦ ਮਰ ਜਾ, ਤੂੰ ਤਾਂ ਫਿਰਦਾ ਏ ਮਨੂੰ ਪਰਨਾਮਣੇ ਨੂੰ। ਤੈਨੂੰ ਆਪਣੇ ਵੀਰ ਦਾ ਦੁੱਖ ਨਹੀਂ ਹੈ। ਆਹਾ, ਕਿਆ ਕਿਹਾ ਸਾਥੀਓ। ਓ ਭਰ ਕੇ ਨੀਂਦ ਨਾ ਸੋਈ, ਮੇਰੇ ਪਿੱਛੇ ਫਿਰ ਡੁੱਲਿਆ, ਤੈਨੂੰ ਦੁੱਖ ਨਾ ਵੀਰ ਕਾ ਕੋਈ।
ਮੇਰੇ ਪਿੱਛੇ ਫਿਰੇ ਡੁੱਲਿਆ, ਤੈਨੂੰ ਦੁੱਖ ਨਾ ਵੀਰ ਕਾ ਕੋਈ, ਤੈਨੂੰ ਦੁੱਖ ਨਾ ਵੀਰ ਕਾ ਕੋਈ।
ਮੇਰੇ ਪਿੱਛੇ ਫਿਰ ਡੁੱਲਿਆ, ਤੈਨੂੰ ਦੁੱਖ ਨਾ ਵੀਰ ਕਾ। ਬਸ ਸੀਤਾ ਫਿਰ ਤਾਨੇ ਬੋਲੀਆਂ ਲక్ష్ਮਣ ਨੂੰ ਮਾਰਨ ਲੱਗੀ। ਜਦ ਤਾਨੇ ਬੋਲੀਆਂ ਮਾਰਨ ਲੱਗੀ ਤਾਂ ਲక్ష్ਮਣ ਨੇ, ਜਦ ਤਾਨੇ ਬੋਲੀਆਂ ਮਾਰਨੇ ਨਾ ਹਟੀ, ਲక్ష్ਮਣ ਕਹਿਣ ਲੱਗਾ ਮੇਰੇ ਵੀਰ ਦਾ ਹੁਕਮ ਨਹੀਂ ਹੈ ਮੈਂ ਤੈਨੂੰ ਛੱਡ ਕੇ ਚਲੇ ਜਾਵਾਂ, ਮੇਰੇ ਵੀਰ ਦਾ ਹੁਕਮ ਨਹੀਂ। ਜਦ ਤਾਨੇ ਬੋਲੀਆਂ ਮਾਰਨੇ ਤੇ ਨਾ ਹਟੀ ਵੀਰੋ, ਤਾਂ ਲక్ష్ਮਣ ਨੇ ਜਾਨਵਰ ਇਕੱਠੇ ਕਰ ਲਏ ਜੰਗਲ ਕੇ, ਜਾਨਵਰ ਔਰ ਪੰਛੀ, ਜਾਨਵਰਾਂ ਨੂੰ, "ਏ ਜਾਨਵਰੋ, ਐ ਪੰਛੀਓ," ਇਹ ਤਾਨੇ ਬੋਲੀਆਂ ਮਾਰ ਕੇ ਭੇਜ ਰਹੀ ਹੈ ਮੈਨੂੰ, ਮੇਰੇ ਵੀਰ ਮਾ, ਰਾਮਚੰਦ ਮਾ ਮੇਰੀ ਗਵਾਹੀ ਦੇ ਦਿਓ, ਮੇਰੀ ਗਵਾਹੀ ਦੇ ਦਿਓ। ਹਾਂ, ਹਾਂ। ਲੈ ਜੀ, ਲక్ష్ਮਣ ਨੇ ਕਿਆ ਕਰਿਆ? ਸੀਤਾ ਕੀ ਝੁੰਗੀ ਕੇ ਆਲਾ ਦਾਲਾ ਰੇਖਾਕਾਰ ਮਾਰ ਦੀ। ਰੇਖਾਕਾਰ ਮਾਰ ਕੇ ਕਹਿਣ ਲੱਗਿਆ ਸੀਤਾ ਨੂੰ, ਇਸ ਝੁੰਗੀ ਦੇ, ਇਸ ਰੇਖਾਕਾਰ ਦੇ ਬਾਹਰ ਨਾ ਹੋ ਜੀ, इसके अंदर कोई ਵੜ नहीं सकूगा, किसी की खुदाई नहीं है, इसमें ਵੜ ਜੂਗਾ ਤਾਂ ਬਾਹਰ ਨਾ ਇੱਥੇ ਹੋ ਜੀ। ਲੈ ਵੀਰੋ, ਲక్ష్ਮਣ ਤਾਂ ਰੇਖਾਕਾਰ ਮਾਰ ਕੇ ਚਲੇ ਗਏ ਆਪਣੇ ਵੀਰ ਕੀ ਖਬਰ ਨੂੰ। ਉਧਰ ਰਾਜਾ ਰਾਵਣ ਬਿਰਛ ਕੀ ਆੜ ਲਈ ਖੜਿਆ ਤਾ। ਜਦ ਦੇਖਿਆ ਇੱਕ ਸੀਤਾ ਨੂੰ, ਤਿਆਰ ਹੋ ਗਿਆ ਫਿਰ ਚੱਕਣੇ ਵਾਸਤੇ। ਕੰਨਾਂ ਮਾ ਮੁੰਦਰਾਂ ਪਾ ਲੀਆਂ, ਗਲ ਕੇ ਵਿੱਚ ਮਰਗਾਨੀਆਂ ਸਜਾ ਲੀਆਂ। ਆ ਇੱਕ ਰਾਜੇ ਰਾਵਣ ਨੇ ਸੀਤਾ ਕੀ ਝੁੰਗੀ ਕੇ ਮੂਹਰੇ ਅਲਖ ਜਗਾਈ ਆ। ਓ ਜੋਗੀ ਬਣ ਕੇ ਰਾਜਾ ਰਾਵਣ ਤੁਰ ਪਿਆ, ਓ ਤੁਰ ਪਿਆ ਹੈ ਖੱਟਣ ਬਦਨਾਮੀਆਂ ਨੂੰ। ਓ ਕੰਨਾਂ ਵਿੱਚ ਤਾਂ ਮੁੰਦਰਾਂ ਪਾ ਲੀਆਂ ਹੈ, ਨਾਲੇ ਗਲ ਕੇ ਵਿੱਚ ਮਰਗਾਨੀਆਂ ਨੂੰ। ਓ ਮੂਹਰੇ ਝੁੰਗੀ ਕੇ ਜਾ ਕੇ ਖੜ ਗਿਆ, ਡੁੱਲਿਆ ਸੀਤਾ ਕੀ ਦੇਖ ਜਵਾਨੀਆਂ ਨੂੰ।
ਲੈ ਵੀਰੋ, ਸੁਣੋ ਵੀਰੋ, ਉੱਥੇ ਹੀ ਲਾਓ ਸੁਰਤੀਆਂ ਕਿਰਤੀਆਂ, ਸੁਰਤੀ ਕਿਰਤੀਆਂ ਉੱਥੇ ਹੀ ਲਾਓ। ਯਾਰ ਰਾਵਣ ਕੀ ਪੇਸ਼ ਨਹੀਂ ਚੱਲਦੀ, ਅੱਗ ਕੀ ਲਾਟ ਸਿਰ ਤੇ ਹੀ ਆ ਰਹੀ ਹੈ। ਪਿਆਰੀ ਖੈਰ ਬਾਹਰ ਆ ਕੇ ਪਾ ਦੇ। ਸੀਤਾ ਕਹਾ ਮੇਰੇ ਦਿਓਰ ਕਾ ਹੁਕਮ। ਇਹ ਰਾਵਣ ਸੋਚਾ ਵੀ ਚਲੋ ਇੱਕ ਸਾਧਾਂ ਵਾਲਾ ਦਬਕਾ ਮਾਰ ਕੇ ਦੇਖੋ। ਹਾਂ, ਕਿਆ ਕਿਹਾ ਭਾਈ? ਕਹਾ ਰਾਵਣ ਆਖਦਾ ਜਾਨਕੀ ਗੱਲ ਸੁਣ ਲੈ, ਉਹ ਤੈਨੂੰ ਕਰ ਦੂੰਗਾ ਹਮੇ ਬਰਬਾਦ ਪਿਆਰੀ, ਹਮੇ ਫੱਕਰਾਂ ਨੇ ਸੈਂਕੜੇ ਹੀ ਜਾੜਦੇ ਹੈਂ, ਹੁੰਦੀ ਫੱਕਰ ਨੂੰ ਜ਼ਿਆਦਾ ਲਿਹਾਜ਼ ਪਿਆਰੀ। ਲਿਖੀ ਫੱਕਰ ਕੀ ਰੱਬ ਨਹੀਂ ਮੋੜਦਾ ਹੈ, ਹਮੇ ਸੈਂਕੜੇ ਹੀ ਗਾਲ ਤੇ ਰਾਜ ਪਿਆਰੀ। ਆਸਾ ਰਾਮ ਮੈਂ ਦਿਉ ਸਰਾਪ ਤੈਨੂੰ, ਖਾਲੀ ਮੋੜ ਦਿਆ ਬਾਰ ਤੇ। ਏ ਪੁੱਤਰੀ, ਏ ਬੇਟੀ, ਮੈਂ ਤੇਰੀ ਕੁਟੀਆ ਨੂੰ ਸਰਾਪ ਦੇ ਕੇ ਚਲੇ ਜਾਊਂਗਾ, ਇਸ ਨੂੰ ਲੰਘਾਰ ਦੂੰਗਾ। ਬਹਾਨੇ ਸੈਂਕੜੇ ਸਾਧਾਂ ਨੇ ਰਾਜ ਲੰਘਾਰ ਦੇ ਸਰਾਪ ਦੇ ਦੇ ਕੇ। ਆਹਾ, ਕਿਆ ਕਿਹਾ? ਜਦ ਇਹ ਕਿਹਾ ਨਾ, ਦਬਕੇ ਮਾਰੇ ਪੰਜ ਸੱਤ, ਬਸ ਸੀਤਾ ਘਬਰਾ ਗਈ, ਕਿਆ ਕਿਹਾ ਵੀ ਸਾਡੀ ਉਹ ਦਿਲ ਤੇ ਬਿਆਨ ਕਿਆ ਕੱਲਿਆ, ਤਿਉਂ ਸਰਾਪ ਕੁਟਿਆ ਨੂੰ ਖਾਲੀ ਮੋੜ ਕੇ ਸਾਧ ਜੇ। ਵਾਹ ਜੀ।